ਸਿੰਘ ਪਿੰਡ ਬਾਸ ਅਸੀਂ ਗੁਰਦੁਆਰੇ ਤਕਰੀਬਨ ਸਾਡੇ ਤੇ ਸਾਡੇ ਗੁਰਦੁਆਰੇ ਡਾਕਟਰ ਚੇਤ ਸਿੰਘ ਜੀ ਦਾ ਪ੍ਰੋਗਰਾਮ ਇਹ ਕੀਤਨ ਚੱਲ ਰਿਹਾ ਸੀ ਪੂਰੇ ਨਗਰ ਦੀ ਸੰਗਤ ਉਥੇ ਪਹੁੰਚੀ ਸੀ ਔਰ ਉਹਨਾਂ ਨੇ ਤਕਰੀਬਨ 7:10 ਵਜੇ ਸਮਾਪਤੀ ਹੋਈ ਹੈ ਅਸੀਂ ਸਮਾਪਤੀ ਕਰਕੇ ਤਕਰੀਬਨ 5-10 ਮਿੰਟ ਦੇ ਬਾਅਦ ਮੈਂ ਘਰ ਪਹੁੰਚ ਗਿਆ ਘਰ ਪਹੁੰਚਣ ਤੇ ਮੈਨੂੰ ਦਵਿੰਦਰ ਸਿੰਘ ਨੇ ਫੋਨ ਕੀਤਾ ਆਵਾਜ਼ ਵੀ ਸੁਣੀ ਆ ਮੈਂ ਲੇਕਿਨ ਉਹਦੇ ਬਾਅਦ ਦਵਿੰਦਰ ਨੇ ਫੋਨ ਕੀਤਾ ਮੈਨੂੰ ਕਿ ਅੰਕਲ ਜੀ ਇਹ ਗੱਲ ਹੋ ਗਈ ਆ ਫਿਰ ਫਾਇਰ ਹੋ ਗਈ ਹੈ ਜਲਦੀ ਆਓ ਅਸੀਂ ਤਕਰੀਬਨ 5 ਮਿੰਟ ਤੋਂ ਪਹਿਲੇ ਪਹਿਲੇ ਇਥੇ ਪਹੁੰਚ ਗਏ ਆ ਤੇ ਉਹ ਬੰਦੇ ਜਿਹੜੇ ਨੇ ਉਸੇ ਟਾਈਮ ਹੀ ਉਹ ਫਾਇਰ ਕਰਕੇ ਤੇ ਆਪਣਾ ਫਰਾਰ ਹੋ ਗਏ ਨੇ ਇਥੋਂ ਤੇ ਦੱਸਾਂਗਾ ਜਿਨ੍ਹਾਂ ਨੇ ਦੇਖਿਆ ਉਹ ਦਸਣਡੇ ਦੇ ਹੀ ਤੇ ਤਿੰਨ ਲੜਕੇ ਸੀ ਦੋਆਂ ਦੇ ਮੂੰਹ ਵੱਜੇ ਦੇ ਇੱਕ ਦਾ ਮੂੰਹ ਖੁੱਲਾ ਸੀ ਤੇ ਉਹ ਇਹਨੇ ਚੋਂ ਤਕਰੀਬਨ 1.5 ਮਿੰਟ ਚ ਹੀ ਉਹਨਾਂ ਨੇ ਕਾਰਵਾਈ ਕਰਕੇ ਔਰ ਆਪਣਾ ਨਿਕਲ ਗਏ ਅਧਰੂ ਇਹਨਾਂ ਨੇ ਤਕਰੀਬਨ 4 ਤੋਂ 5 ਰੌਂਡ ਜਿਹੜੇ ਫਾਇਰ ਕੀਤੇ ਨੇ ਦੋ 라ਉਂਡ ਦੇ ਜਿਹੜੇ ਛੱਕੇ ਨੇ ਉਹ ਮਿਲ ਚੁੱਕੇ ਨੇ ਪੂਲਸ ਟਾਈਮ ਤੇ ਪਹੁੰਚ ਗਈ ਸੀ ਤੇ ਅੱਗੇ ਪਿੰਡ ਜਿਹੜਾ ਬਹੁਤ ਸਾਮਿਆ ਕਿਉਂਕਿ ਏਡੀ ਵੱਡੀ ਕਾਰਵਾਈ ਘਰ ਵਿੱਚ ਆ ਕੇ ਕਿਸ ਦੇ ਉੱਤੇ ਟੱਕਰਨਾ ਇਹ ਤੋਂ ਬਹੁਤ ਹੀ ਜ਼ਿਆਦਾ ਖਤਰਨਾਕ ਕੰਮ ਹੈ ਤੋਂ ਇਸ ਵਿੱਚ ਕਿਸੇ ਕਿਸੇ ਕੋਈ ਵੀ ਆਦਮੀ ਜਿਹੜਾ ਉਹ ਬਿਲਕੁਲ ਬੱਚੇ ਵੀ ਕੱਲ ਦੇ ਸਾਮੇ ਨੇ ਪੂਰਾ ਨਗਰ ਫੈਮਲੀਆਂ ਬਿਲਕੁਲ ਬਹੁਤ ਬੁਰੀ ਹਾਲਤ ਨਾਲ ਸਾਮ ਰੱਖੇ ਨੇ ਬੱਚੇ ਵੀ ਪਤਾ ਨਹੀਂ ਕਿਸ ਕਾਲ ਨੰਬਰ ਲਗਾ ਦੇਣਗੇ ਤੇ ਇਸ ਕਰਕੇ ਨਾ ਤੇ ਜੋ ਵੀ ਬੰਦੀ ਸਾਡੇ ਨੂੰ ਇਹ ਮੰਗ ਹੈ ਕਿ ਨਾ ਇਹਨਾਂ ਨੂੰ ਫੜਿਆ ਜਾਏ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੋ ਮੰਦੀ ਕਾਰਵਾਈ ਆ। ਤਾਂ ਅੱਗੇ ਤੋਂ ਤਾਂ ਕਿ ਜੋ ਅਲਾਕਾ ਆਪਣਾ ਜਿਹੜਾ ਇਹ ਬਿਲਕੁਲ ਪੈਪੀਤਨਾ ਰਹਿ ਸਕੇ। ਆਪਣਾ ਨਾ ਬਲਜੀਤ ਸਿੰਘ ਆ ਜੀ। ਕੱਲ ਘਟਨਾ ਇਦਾਂ ਕਿ ਸਾਡੇ ਗੁਰਦਸਾ ਪ੍ਰੋਗਰਾਮ ਹੀ ਤੇ तकरीबन ਆਪਣਾ 7:10 ਵਜੇ ਤੋਂ ਸਮਾਪਤੀ ਕਰਕੇ ਘਰ ਆਏ ਆ। ਤੇ ਆਪਣੇ ਘਰਾਂ ਦੇ ਅੰਦਰ ਬੈਠੇ ਆ ਤੇ ਸਾਡੇ 10:00 ਵਜੇ 25-26 ਮਿੰਟ ਤੇ ਬਾਹਰ ਨਾਲ ਆਵਾਜ਼ ਆਈਆਂ ਗਾਣਾ ਆਪਣੇ ਗਾਲੀ ਗਲੋਚ ਦੀ। ਗਾਲੀ ਗੋਜੀ ਆਵਾਜ਼ ਆਈ ਤੇ ਉਸ ਤੋਂ ਬਾਅਦ ਉਹਨਾਂ ਨੇ ਗੇਟ ਤੇ ਵਾਰ ਕੀਤਾ ਤੇ ਫਿਰ ਵਾਰ ਕਰਕੇ ਤੇ ਆਪਣੇ ਫਾਇਰ ਕਰਨੇ ਸ਼ੁਰੂ ਕਰਤੇ ਜਿਹਦੇ ਵਿੱਚ ਨਾਲ ਵਾਈਫ ਸੀ ਉਹ ਆਪਣੇ ਚਿੰਗਾ ਚੁਗਾ ਮਾਰਨ ਦੇ ਪੇ ਉਸ ਤੋਂ ਬਾਅਦ ਅਸੀਂ ਆਪਣੇ ਅੰਦਰ ਅੰਦਰ ਕੁੰਡੀਆਂ ਨਹੀਂ ਮਾਰ ਲਈ ਤੇ ਉਹਨਾਂ ਨੇ ਆਵਾਜ਼ ਗਾਲੀ ਗੋਚ ਕੀਤੀ ਚਾਰ ਤੋਂ ਪੰਜ ਫਾਇਰ ਕੀਤੇ ਉਹਨਾਂ ਇੱਥੇ ਜਿਹੜੇ ਵਿੱਚ ਖੋਲ ਬਰਾਮਦ ਹੋ ਗਿਆ ਪੁਲਿਸ ਨੂੰ ਆ 10 25 26 ਤੋਂ ਲੈ ਕੇ 10:25 25 26 ਤੋਂ ਲੈ ਕੇ 10:30 ਦੇ ਵਿੱਚ ਵਿੱਚ ਇਹ ਗੱਲ ਜੀ ਹਾਂ ਜੀ ਸ਼ਹਿਰ ਦੇ ਸੀਸੀਟੀਵੀ ਦੇਖਣ ਦੇ ਜੀ ਉਹ ਮੇਲੀ ਅਮ ਲੱਗਾ ਪਤਾ ਉੱਚੇ ਪਿੰਡ ਵਾਲੀ ਆਪਣੇ ਕਾਠਗੜ੍ਹ ਪਿੰਡ ਵਾਲੇ ਸਾਈਡ ਤੋਂ ਆਈ ਹੋ ਗਿਆ ਵੇਖਿਆ ਉਹਦੇ ਵਿੱਚ ਹੁਣ ਇੱਕ ਕੈਮਰਾ ਹੋਰ ਕਲੀਅਰ ਜਿਹੜੇ ਕਲੀਅਰ ਹੋ ਜੀ ਕੋਣ ਕੋਣ ਨਹੀਂ ਤਿੰਨ ਜਾਨੇ ਆਏ ਸੀ ਮੋਟਰਸਾਈਕਲ ਤੇ ਕਿਹੇ ਨਾਂ ਦੀ ਕੋਈ ਗੁੜੀ ਹੈ ਨਾ ਕਿ ਜਿਹੜੇ ਘਰਾਂ ਨੂੰ ਤੁਰਪਨ ਜਿਹੜੀ ਕੋਈ ਗੱਲ ਕੋਈ ਮਰਦਾਂ ਵਾਲੇ ਨਹੀਂ ਘਰਾਂ ਨੂੰ ਆਣਾ ਕੋਈ ਜਿੱਥੋਂ ਬਾਕੀ ਜੋ ਮਾਲਕ ਦੇ ਹੱਥ ਜਿੱਦਾਂ ਚਲੋ ਆਪਣੇ ਜੁੰਦੇ ਵਸ ਦੇ ਦਿਆਂ ਆਪਣੇ ਗੁਰਦੁਆਰਾ ਸਾਹਿਬ ਤੋਂ ਆਏ ਤੇ ਬਾਹਰ ਬੱਚੇ ਨਾਲ ਦੇ ਦਿਆ ਸੀ ਰੋਂਡ ਇਹ ਤੁਨ ਮੈਂ ਇੱਥੇ ਵੇਲੇ ਚ ਫੜਿਆ ਸੀ ਤੁਹਾਡੇ तकरीबन 2 ਮਿੰਟ ਦਾ ਇਹ ਹੋਇਆ ਕਿ ਮੈਨੂੰ ਲੈ ਕੇ ਅੰਦਰ ਹੀ ਗਿਆ ਆ ਵਾ ਜੇ ਤੋ ਇਹ ਕੰਮ ਬਾਹਰ ਫਾਇਰ ਕਰਨੇ ਹੋ ਥਾ ਥਾ ਸਾਦੀ ਬਾਜਾਨਾ ਪੀ ਹਾਂਜੀ ਚਾਰ ਤੋਂ ਪੰਜ ਫਾਇਰ ਹੋਇਆ ਜਿਹਦੇ ਵਿੱਚ ਦੋ ਕੋਲ ਬਰੰਬਲ ਹੋ ਗਏ ਉਹਨਾਂ ਨੂੰ ਹਾਂਜੀ ਤੁਹਾਨੂੰ ਕਰਦਾ ਸੋਚੀ ਜੀ 102 ਨੰਬਰ ਤੇ ਕਾਲ ਕਰਤੀ ਮੌਕੇ ਤੇ ਪਹੁੰਚੀ ਐਸਐਸਓ ਸਾਹਿਬ ਪਹੁੰਚੇ ਆਪਣੇ ਡੀਪੀ ਸਾਹਿਬ ਪਹੁੰਚੇ ਹਾਂਜੀ ਹੋਰ ਵੀ ਟੀਮ ਆਪਣੇ ਸੀਐਸਟਾਫ ਦੀ ਟੀਮ ਵੀ ਪਹੁੰਚ ਗਈ ਜੀ ਦੇਖੋ ਜੀ ਇਦਾਂ ਤੇ ਫਿਰ ਕੱਲ ਨੂੰ ਬੱਚਿਆਂ ਵਾਲੇ ਆ ਘਰੋਂ ਪਰਿਵਾਰ ਨਾਲ ਜਾਣਾ ਜੀ ਹਨਾ ਕੱਲ ਨੂੰ ਕੋਈ ਜੀ ਦਾ ਨੁਕਸਾਨ ਹੋ ਜੂਗਾ ਕੱਲ ਨੂੰ ਇਹੋ ਜੇ ਲੋ ਜੀ ਮੂੰਹ ਚੁੱਕ ਕੇ ਕਿਹਦੇ ਘਰੋਂ ਦੂਰ ਪੰਗੇ ਕਿਹਨੂੰਗਾ ਕੋਈ ਮਰਦਾਂ ਵਾਲੀ ਗੱਲ ਥੋੜੀ ਕਿ ਕਿ ਲੋਕਾਂ ਦੇ ਘਰਾਂ ਦੇ ਜਾਗੇ ਹਾਕਮ ਕਰਨੇ ਚਲੋ ਜਿਹੜੀ ਕੋ ਗੁਰੰਜਾ ਸਾਹਿਬ ਬਾਹਰ ਕੱਢ ਲਏ ਫੋਨ ਕਰ ਲਏ ਹੈ ਨਾ ਕੋਈ ਇਦਾਂ ਦੀ ਗੱਲ ਬਾਕੀ ਪਰਿਵਾਰ ਦਾ ਇਹਦੇ ਵਿੱਚ ਕੀ ਦੋਸੇ ਜੀ ਇਹਦੇ ਪਰਿਵਾਰ ਦੇ ਵਿੱਚ ਗੱਲ ਗੱਲ ਦੇ ਘਰ ਨੂੰ ਆਉਂ ਨੂੰ ਚਲੋ ਕੋਈ ਨਹੀਂ ਬਾਕੀ ਮੰਗ ਆਈ ਹੈ ਕਿ ਇਹਨਾਂ ਤੇ ਕਾਰਵਾਈ ਚਾਹੀਦੀ ਹੈ ਸਖਤੋ ਸਖਤ ਕਾਰਵਾਈ ਜਿਹੜੇ ਵੀ ਹੈ ਟਰੈਸ ਕਰਕੇ ਫਰੋ ਲੱਭ ਕੇ ਫੜਨੇ ਚਾਹੀਦਾ ਬਾਕੀ ਉਸ ਤੋਂ ਬਾਅਦ ਇਹਨਾਂ ਦੇ ਕਾਨੂੰਨੀ ਕਾਰਵਾਈ ਕਿੰਨੇ ਕਰਾਇਆ ਕੌ ਜ਼ਰੂਰੀ ਹੈ ਪਰਤਾਲ ਜੀ